ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਛਛੂੰਦਰ ਦੀ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜੋ ਛਛੂੰਦਰ ਹੁੰਦੀ ਏ, ਉਹ ਚੂਹੇ ਦੇ ਤਰ੍ਹਾਂ ਦੀ ਹੁੰਦੀ ਏ, ਪਰ ਛਛੂੰਦਰ ਦੀ ਜੋ ਨੱਕ ਹੁੰਦੀ ਏ, ਉਹ ਥੋੜ੍ਹੀ ਜਿਹੀ ਲੰਬੀ ਹੁੰਦੀ ਏ। ਇਸੇ ਤਰ੍ਹਾਂ ਅਕਸਰ ਆਪਾਂ ਇਹ ਚੀਜ਼ ਸੁਣੀ ਵੀ ਹੈ ਤੇ ਕਿਹਾ ਵੀ ਜਾਂਦਾ ਹੈ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਛਛੂੰਦਰ ਆਪਣੇ ਆਪ ਆ ਜਾਂਦੀ ਹੈ ਤੇ ਜਾਂ ਫਿਰ ਜਿਨ੍ਹਾਂ ਦੇ ਘਰ ਦੇ ਵਿੱਚ ਛਛੂੰਦਰ ਅਕਸਰ ਹੀ ਸਾਨੂੰ ਦਿਖਾਈ ਦਿੰਦੀ ਏ, ਇਹ ਕਿਹਾ ਜਾਂਦਾ ਹੈ ਕਿ ਉਹ ਘਰ ਬਹੁਤ ਹੀ ਜ਼ਿਆਦਾ ਕਿਸਮਤ ਵਾਲਾ ਤੇ ਭਾਗਾਂ ਵਾਲਾ ਹੁੰਦਾ ਹੈ। ਇਸੇ ਤਰ੍ਹਾਂ ਛਛੂੰਦਰ ਨੂੰ ਕਿਸੇ ਦੇ ਘਰ ਦੇ ਵਿੱਚ ਵੀ ਮਿਲਣਾ ਸ਼ੁਭ ਮੰਨਿਆ ਜਾਂਦਾ। ਜੇਕਰ ਕਿਸੇ ਵੀ ਘਰ ਦੇ ਵਿੱਚ ਛਛੂੰਦਰ ਸਾਨੂੰ ਦਿਖਾਈ ਦਿੰਦੀ ਹੈ ਨਾ, ਉਹ ਘਰ ਨੂੰ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਬਸ ਤੁਸੀਂ ਇੰਨਾ ਹੀ ਸਮਝ ਲਓ ਕਿ ਜਿਹੜੇ ਜਿਹੜੇ ਘਰਾਂ ਦੇ ਵਿੱਚ ਤੁਹਾਨੂੰ ਛਛੂੰਦਰ ਦਿਖਾਈ ਦਿੰਦੀ ਏ, ਉਹਨਾਂ ਘਰਾਂ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਹਮੇਸ਼ਾ ਵਾਸ ਬਣਿਆ ਰਹਿੰਦਾ ਏ ਤੇ ਉੱਥੇ ਮਾਤਾ ਲਕਸ਼ਮੀ ਹਮੇਸ਼ਾ ਪ੍ਰਸੰਨ ਰਹਿੰਦੀ ਏ। ਇਸੇ ਤਰ੍ਹਾਂ ਉਸ ਘਰ ਦੇ ਵਿੱਚ ਪੈਸਿਆਂ ਦੀ ਕਦੇ ਵੀ ਬਿਲਕੁਲ ਵੀ ਕਮੀ ਨਹੀਂ ਰਹਿੰਦੀ। ਇਸੇ ਤਰ੍ਹਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਵਰਖਾ ਹੋਵੇ, ਤੁਸੀਂ ਲੱਖਾਂ ਕਰੋੜਾਂ ਦੇ ਵਿੱਚ ਖੇਡੋ, ਤੁਹਾਡੇ ਘਰ ਦੇ ਵਿੱਚੋਂ ਗਰੀਬੀ ਦੂਰ ਹੋਵੇ, ਤੁਹਾਡੀ ਹਰ ਇੱਕ ਇੱਛਾ, ਹਰ ਇੱਕ ਸੁਪਨਾ ਤੁਹਾਡਾ ਪੂਰਾ ਹੋਵੇ, ਤਾਂ ਤੁਹਾਨੂੰ ਇੱਕ ਬਹੁਤ ਹੀ ਸੌਖਾ ਜਿਹਾ, ਸਿੰਪਲ ਜਿਹਾ ਉਪਾਅ ਕਰਨਾ ਪਵੇਗਾ, ਜੋ ਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਰਹਿੰਦੀ ਏ, ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀ ਦਾ ਵਾਸ ਹੈ, ਤਾਂ ਤੁਹਾਡੀਆਂ ਇਹ ਸਾਰੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਇਹ ਛਛੂੰਦਰ ਪਾਈ ਜਾਂਦੀ ਹੈ, ਕਹਿਣ ਦਾ ਮਤਲਬ ਕਿ ਤੁਹਾਡੇ ਘਰ ਦੇ ਵਿੱਚ ਛਛੂੰਦਰ ਜੇਕਰ ਹੈਗੀ ਏ, ਤਾਂ ਤੁਸੀਂ ਕੀ ਕਰਨਾ ਹੈ, ਛਛੂੰਦਰ ਨੂੰ ਇੱਕ ਅਜਿਹੀ ਚੀਜ਼ ਖਵਾ ਦੇਣੀ ਏ। ਛਛੂੰਦਰ ਨੂੰ ਇਹ ਚੀਜ਼ ਖਵਾਉਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਚਾਰੋਂ ਤਰਫ ਤੋਂ ਪੈਸਾ ਆਵੇਗਾ ਹੀ ਆਵੇਗਾ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਸਾਰੇ ਰਸਤੇ ਬੰਦ ਹੋ ਚੁੱਕੇ ਨੇ ਤੇ ਉਹ ਸਾਰੇ ਰਸਤੇ ਖੁੱਲ੍ਹ ਜਾਣਗੇ ਤੇ ਪੈਸਾ ਆਉਣ ਦਾ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਹੀਲਾ ਵਸੀਲਾ ਜ਼ਰੂਰ ਬਣੇਗਾ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਪੈਸੇ ਤੋਂ ਪਰੇਸ਼ਾਨ ਹੋ, ਤਾਂ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਹਾਨੂੰ ਕੁਝ ਸਮਝ ਹੀ ਨਹੀਂ ਆਵੇਗਾ ਕਿ ਇਹ ਪੈਸਾ ਤੁਹਾਡੇ ਘਰ ਦੇ ਵਿੱਚ ਆ ਕਿੱਧਰੋਂ ਰਿਹਾ ਹੈ। ਤੁਸੀਂ ਪੈਸੇ ਗਿਣਦੇ ਗਿਣਦੇ ਥੱਕ ਜਾਓਗੇ। ਇੰਨਾ ਜ਼ਿਆਦਾ ਵਧੀਆ ਤੇ ਅਚੂਕ ਉਪਾਅ ਜੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ।
ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਣਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੋ ਕਿ ਛਛੂੰਦਰ ਦੀ, ਜਿਸ ਨੂੰ ਆਪਣੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਤੇ ਅਸੀਂ ਆਪਣੇ ਘਰ ਦੇ ਵਿੱਚੋਂ ਕਿਹੜੀ ਅਜਿਹੀ ਚੀਜ਼ ਛਛੂੰਦਰ ਨੂੰ ਖਵਾਉਣੀ ਏ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਤੁਹਾਡੇ ਘਰ ਦੇ ਵਿੱਚ ਪੈਸੇ ਦੀ ਵਰਖਾ ਹੋਵੇਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਨੇ ਕਰਨਾ ਕੀ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਸੁੱਕਾ ਨਾਰੀਅਲ। ਧਿਆਨ ਰੱਖਿਓ ਕਿ ਤੁਸੀਂ ਪਾਣੀ ਵਾਲਾ ਨਾਰੀਅਲ ਬਿਲਕੁਲ ਵੀ ਨਹੀਂ ਲੈਣਾ, ਸੁੱਕਾ ਨਾਰੀਅਲ ਲੈਣਾ ਤੇ ਉਸ ਨੂੰ ਉੱਪਰੋਂ ਛਿੱਲ ਕੇ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਦੇ ਦੋ ਟੁਕੜੇ ਬਣਾ ਲੈਣੇ ਨੇ। ਇਸ ਤਰੀਕੇ ਦੇ ਨਾਲ ਦੋ ਪੀਸ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਨਾਰੀਅਲ ਸਾਫ਼ ਕਰਕੇ ਦੋ ਟੁਕੜੇ ਕੀਤੇ ਆ, ਤੇ ਇਸ ਨੂੰ ਜਿਹੜਾ ਤੁਹਾਡੇ ਘਰ ਦਾ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ, ਜਿੱਥੇ ਬੈਠ ਕੇ ਤੁਸੀਂ ਪਾਠ ਪੂਜਾ ਕਰਦੇ ਹੋ, ਉੱਥੇ ਲਿਜਾ ਕੇ ਤੁਸੀਂ ਇਸ ਨਾਰੀਅਲ ਦੇ ਜਿਹੜੇ ਦੋ ਟੁਕੜੇ ਬਣਾਏ ਆ ਨਾ, ਉਹਨਾਂ ਨੂੰ ਤੁਸੀਂ ਰੱਖ ਦੇਣਾ ਹੈ। ਇਸੇ ਤਰ੍ਹਾਂ ਉੱਥੇ ਰੱਖਣ ਤੋਂ ਬਾਅਦ ਦੇ ਵਿੱਚ ਨਾਰੀਅਲ ਦੇ ਟੁਕੜੇ ਉੱਥੇ ਬੈਠਣਾ ਹੈ ਤੁਸੀਂ 5 ਤੋਂ 10 ਮਿੰਟ। 5 ਤੋਂ 10 ਮਿੰਟ ਉੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਲੈਣਾ ਹੈ। ਪਰਮਾਤਮਾ ਦਾ ਨਾਮ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਤੁਹਾਡੀ ਜੋ ਵੀ ਘਰ ਦੇ ਵਿੱਚ ਪ੍ਰੋਬਲਮ ਮੁਸ਼ਕਲ ਚੱਲ ਰਹੀ ਹੈ ਨਾ, ਉਸ ਪ੍ਰੋਬਲਮ ਮੁਸ਼ਕਲ ਨੂੰ ਪਰਮਾਤਮਾ ਦੇ ਅੱਗੇ ਤੁਸੀਂ ਆਪਣੇ ਮਨ ਦੇ ਵਿੱਚ ਅਰਦਾਸ ਕਰ ਦੇਣੀ ਹੈ। ਇਸੇ ਤਰੀਕੇ ਦੇ ਨਾਲ ਤੁਸੀਂ 5 ਤੋਂ 10 ਮਿੰਟ ਬਹਿ ਕੇ ਨਾ ਪਰਮਾਤਮਾ ਦਾ ਨਾਮ ਜਪਣਾ ਹੈ। ਤੁਸੀਂ ਜੋ ਵੀ ਆਪਣੇ ਪਰਮਾਤਮਾ ਨੂੰ ਯਾਦ ਕਰਨ ਦੇ ਸਮੇਂ ਨਾਮ ਜਪਦੇ ਹੋ, ਤੁਸੀਂ ਉਹੀ 5 ਤੋਂ 10 ਮਿੰਟ ਤੱਕ ਜਪ ਲੈਣਾ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਨਾਰੀਅਲ ਤੁਸੀਂ ਰੱਖਿਆ ਸੀ, ਨਾਰੀਅਲ ਦਾ ਛੋਟਾ ਜਿਹਾ ਤੁਸੀਂ ਇੱਕ ਟੁਕੜਾ ਲੈ ਲੈਣਾ ਹੈ। ਉਹ ਜਿਹੜੇ ਤੁਸੀਂ ਦੋ ਟੁਕੜੇ ਲਏ ਸੀ ਨਾ, ਉਹਨਾਂ ਦੇ ਵਿੱਚੋਂ ਹੀ ਤੁਸੀਂ ਇੱਕ ਛੋਟਾ ਜਿਹਾ ਟੁਕੜਾ ਲੈਣਾ ਹੈ ਤੇ ਉਸ ਨੂੰ ਤੁਸੀਂ ਜੇਕਰ ਤੋੜ ਕੇ ਆਸਾਨੀ ਦੇ ਨਾਲ ਛੋਟਾ ਜਿਹਾ ਟੁਕੜਾ ਲੈ ਸਕਦੇ ਹੋ ਤਾਂ ਉਸ ਤਰੀਕੇ ਵੀ ਲੈ ਲਓ, ਨਹੀਂ ਤਾਂ ਫਿਰ ਤੁਸੀਂ ਚਾਕੂ ਦੇ ਨਾਲ ਥੋੜ੍ਹਾ ਜਿਹਾ ਕੱਟ ਕੇ ਛੋਟਾ ਜਿਹਾ ਟੁਕੜਾ ਤੁਸੀਂ ਲੈ ਲੈਣਾ ਹੈ। ਇਸ ਟੁਕੜੇ ਦਾ ਤੁਸੀਂ ਕੀ ਕਰਨਾ ਹੈ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਰਾਤ ਦੇ ਸਮੇਂ ਛਛੂੰਦਰ ਇਸ ਜਗ੍ਹਾ ਤੇ ਆਪਣਾ ਚੱਕਰ ਲਗਾਉਂਦੀ ਏ, ਇੱਥੇ ਆਉਂਦੀ ਏ, ਤੁਸੀਂ ਉੱਥੇ ਇਸ ਨਾਰੀਅਲ ਦੇ ਟੁਕੜੇ ਨੂੰ ਰੱਖ ਦੇਣਾ ਹੈ।
ਕਿਉਂਕਿ ਅਸੀਂ ਛਛੂੰਦਰ ਨੂੰ ਇੱਕਦਮ ਆਪਣੇ ਹੱਥ ਦੇ ਨਾਲ ਤਾਂ ਨਹੀਂ ਖਿਲਾ ਸਕਦੇ, ਕਿਉਂਕਿ ਅਸੀਂ ਉਸ ਨੂੰ ਕਿਹੜਾ ਪਾਲਿਆ ਹੁੰਦਾ, ਪਾਲਤੂ ਨਹੀਂ ਹੁੰਦੀ। ਇੱਕਦਮ ਅਸੀਂ ਆਪਣੇ ਘਰ ਦੇ ਵਿੱਚ ਇੱਧਰ ਉੱਧਰ ਭੱਜਦੀ ਦਿਖਾਈ ਜਦੋਂ ਸਾਨੂੰ ਦਿੰਦੀ ਏ ਤਾਂ ਸਾਨੂੰ ਉੱਥੋਂ ਸਮਝ ਆ ਜਾਂਦੀ ਏ ਕਿ ਛਛੂੰਦਰ ਦਾ ਇਹ ਟਿਕਾਣਾ ਇੱਥੇ ਆਉਂਦੀ ਏ, ਤਾਂ ਉਸ ਹਿਸਾਬ ਦੇ ਨਾਲ ਤੁਸੀਂ ਨਾਰੀਅਲ ਦੇ ਟੁਕੜੇ ਨੂੰ ਉਸ ਜਗ੍ਹਾ 'ਤੇ ਰੱਖ ਸਕਦੇ ਹੋ। ਰਾਤ ਨੂੰ ਤੁਸੀਂ ਉੱਥੇ ਨਾਰੀਅਲ ਦਾ ਟੁਕੜਾ ਰੱਖ ਦੇਣਾ ਸ਼ਾਮ ਦੇ ਸਮੇਂ ਤੇ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਸੌਂ ਜਾਣਾ ਤੇ ਅਗਲੇ ਦਿਨ ਦੀ ਸਵੇਰ ਹੋਵੇਗੀ ਜਦੋਂ ਸਵੇਰੇ ਉੱਠਣ ਤੋਂ ਬਾਅਦ ਦੇ ਵਿੱਚ ਤੁਸੀਂ ਸਿੱਧਾ ਉਸ ਨਾਰੀਅਲ ਦੇ ਟੁਕੜੇ ਨੂੰ ਦੇਖਣਾ ਹੈ ਕਿ ਛਛੂੰਦਰ ਨੇ ਉਹ ਨਾਰੀਅਲ ਦਾ ਟੁਕੜਾ ਖਾਧਾ ਏ ਜਾਂ ਨਹੀਂ ਖਾਧਾ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਨਾਰੀਅਲ ਦੇ ਟੁਕੜੇ ਨੂੰ ਦੇਖੋਗੇ ਤੇ ਤੁਹਾਨੂੰ ਲੱਗਦਾ ਹੈ ਕਿ ਜੇਕਰ ਛਛੂੰਦਰ ਨੇ ਥੋੜ੍ਹਾ ਜਿਹਾ ਵੀ ਉਹ ਨਾਰੀਅਲ ਦਾ ਟੁਕੜਾ, ਮਤਲਬ ਇੱਕ ਚੱਕ ਮਾਰਿਆ ਹੈ, ਇੱਕ ਥੋੜ੍ਹੀ ਜਿਹੀ ਬਾਈਟ ਵੀ ਲਈ ਹੈ, ਤਾਂ ਤੁਸੀਂ ਸਮਝ ਲਓ ਕਿ ਤੁਹਾਡੀ ਜਿਹੜੀ ਕਿਸਮਤ ਹੈ ਉਹ ਖੁੱਲ੍ਹ ਚੁੱਕੀ ਹੈ। ਤੁਹਾਡੀ ਕਿਸਮਤ ਦੇ ਜਿੰਨੇ ਵੀ ਭਾਗ ਹੋਣਗੇ ਉਹ ਖੁੱਲ੍ਹ ਜਾਣਗੇ। ਤੁਹਾਡੇ ਘਰ ਦੇ ਵਿੱਚ ਹਰ ਤਰਫ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਡੇ ਉਹ ਨਾਰੀਅਲ ਦੇ ਟੁਕੜੇ ਨੂੰ ਛਛੂੰਦਰ ਨੇ ਖਾ ਲਿਆ, ਭਾਵੇਂ ਥੋੜ੍ਹਾ ਜਿਹਾ ਹੀ ਖਾਧਾ ਹੋਵੇ, ਜੇਕਰ ਖਾ ਲਿਆ ਤਾਂ ਸਮਝ ਲਓ ਕਿ ਤੁਸੀਂ ਬਹੁਤ ਹੀ ਖੁਸ਼ਕਿਸਮਤ ਹੋਣ ਵਾਲੇ ਹੋ। ਉਸ ਦਿਨ ਤੋਂ ਬਾਅਦ ਤੁਸੀਂ ਇਹ ਸਮਝ ਲੈਣਾ ਕਿ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਵਰਖਾ ਤਾਂ ਹੋਏਗੀ ਹੀ ਹੋਏਗੀ। ਤੁਹਾਡੇ ਘਰ ਦੇ ਵਿੱਚ ਪੈਸੇ ਨੂੰ ਹਰ ਪਾਸੇ ਤੋਂ ਆਉਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਭਾਵੇਂ ਕੋਈ ਆਪਣੇ ਤੇ ਕੁਝ ਕਰਨ ਕਰਵਾਉਣ ਦਾ, ਭਾਵੇਂ ਕੋਈ ਜਾਦੂ ਟੂਣੇ ਦਾ, ਕਹਿਣ ਦਾ ਭਾਵ ਕਿ ਕੋਈ ਕਿੰਨਾ ਮਰਜ਼ੀ ਜ਼ੋਰ ਲਗਾ ਲਵੇ, ਪਰ ਸਾਡੇ ਘਰ ਦੇ ਵਿੱਚ ਪੈਸਾ ਆਉਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਤੇ ਜੇਕਰ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਇਹ ਕਰਨ ਦੇ ਬਾਵਜੂਦ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਨਾ ਆਇਆ, ਸਾਡੇ ਘਰ ਦੇ ਵਿੱਚ ਬਰਕਤ ਨਾ ਪਈ, ਉਹਨਾਂ ਨੂੰ ਇਹੀ ਕਹਿੰਦੇ ਹਾਂ ਕਿ ਇਹ ਕਦੇ ਹੋ ਨਹੀਂ ਸਕਦਾ। ਜੇਕਰ ਤੁਸੀਂ ਇਹ ਉਪਾਅ ਕਰ ਲਿਆ ਤੇ ਛਛੂੰਦਰ ਨੂੰ ਆਪਣੇ ਘਰ ਦੇ ਵਿੱਚੋਂ ਇਹ ਚੀਜ਼ ਖਵਾ ਦਿੱਤੀ ਤਾਂ ਹੋ ਹੀ ਨਹੀਂ ਸਕਦਾ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਆਵੇਗਾ ਜਾਂ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਪਵੇਗੀ। ਕਿਉਂਕਿ ਇੰਨਾ ਜ਼ਿਆਦਾ ਸਾਡੀ ਜ਼ਿੰਦਗੀ ਦੇ ਵਿੱਚ ਛਛੂੰਦਰ ਨੂੰ ਬਹੁਤ ਹੀ ਜ਼ਿਆਦਾ ਮਹੱਤਵਪੂਰਨ, ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਗਿਆ ਹੈ। ਇਸੇ ਤਰ੍ਹਾਂ ਜਿਵੇਂ ਹੀ ਛਛੂੰਦਰ ਨਾਰੀਅਲ ਦੇ ਟੁਕੜੇ ਨੂੰ ਥੋੜ੍ਹਾ ਜਿਹਾ ਵੀ ਖਾ ਲੈਂਦੀ ਹੈ ਤਾਂ ਸਮਝ ਲਓ ਕਿ ਸਾਡੀ ਜਿਹੜੀ ਕਿਸਮਤ ਹੈ ਉਸ ਨੂੰ ਚਮਕਾ ਦੇਵੇਗੀ। ਸੋ ਇਸੇ ਤਰ੍ਹਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿੱਤੀ ਗਈ ਜਾਣਕਾਰੀ। ਜਾਣਕਾਰੀ ਬਿਲਕੁਲ ਛੋਟੀ ਜਿਹੀ ਤੇ ਆਸਾਨ ਜਿਹੀ ਜੋ ਤੁਹਾਨੂੰ ਅਸੀਂ ਦਿੱਤੀ ਏ। ਇੱਕ ਛੋਟਾ ਜਿਹਾ ਉਪਾਅ ਪਰ ਇੱਕਦਮ ਅਚੂਕ ਸ਼ਕਤੀਸ਼ਾਲੀ ਉਪਾਅ। ਇੱਕ ਵਾਰ ਤੁਸੀਂ ਜ਼ਰੂਰ ਇਸ ਨੂੰ ਕਰਕੇ ਦੇਖਿਓ।
ਅਜਮਾ ਕੇ ਦੇਖਿਓ ਜ਼ਰੂਰ, ਤਾਂ ਜ਼ਰੂਰ ਤੁਹਾਨੂੰ ਇਸ ਦਾ 101% ਰਿਜ਼ਲਟ ਮਿਲੇਗਾ ਹੀ ਮਿਲੇਗਾ। ਇਸੇ ਤਰੀਕੇ ਦੇ ਨਾਲ ਜੇਕਰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੇ ਉਪਾਅ ਤੁਹਾਨੂੰ ਚੰਗਾ ਲੱਗਿਆ ਏ, ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ, ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਇਸੇ ਤਰੀਕੇ ਦੇ ਨਾਲ ਅਸੀਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓ ਤੇ ਉਪਾਅ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਤੁਹਾਡੀਆਂ ਪਰੇਸ਼ਾਨੀਆਂ ਦੇ ਰਿਲੇਟਡ। ਇਸ ਤਰੀਕੇ ਦੇ ਨਾਲ ਇਹ ਉਪਾਅ ਜੋ ਅੱਜ ਦੀ ਵੀਡੀਓ ਦੇ ਵਿੱਚ ਦੱਸਿਆ, ਇਹ ਵੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਇਸ ਕਰਕੇ ਤੁਸੀਂ ਇਹ ਉਪਾਅ ਕਦੇ ਵੀ ਕਰਨਾ ਨਾ ਭੁੱਲਣਾ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਹਾਨੂੰ ਪੁੰਨ ਵੀ ਲੱਗੇਗਾ ਤੇ ਫਲੀਆਂ ਵੀ ਮਿਲਣਗੀਆਂ। ਜਿਵੇਂ ਸਿਆਣੇ ਕਹਿੰਦੇ ਆ, ਨਾਲੇ ਪੁੰਨ ਨਾਲੇ ਫਲੀਆਂ। ਸੋ ਇਸ ਉਪਾਅ ਦਾ ਰਿਜ਼ਲਟ ਵੀ ਮਿਲੇਗਾ ਤੇ ਪੁੰਨ ਵੀ ਲੱਗੇਗਾ ਤੁਹਾਨੂੰ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਵੀ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ।